ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ YouTube channel, Facebook page Prince Hirke Wala। ਅੱਜ ਆਪਾਂ ਇੱਕ ਘੱਗਰ ਦਰਿਆ ਦੀ ਗੱਲ ਕਰਦੇ ਹਾਂ, ਜੋ ਕਿ ਮਾਲਵੇ ਏਰੀਏ ਦੇ ਵਿੱਚ ਪੈਂਦਾ ਗਾ। ਮਾਲਵੇ ਦੇ ਬਿਲਕੁਲ ਨੀਚੇ ਨੀਚੇ ਰਹਿ ਜਾਂਦਾ, ਪੰਜਾਬ ਤੇ ਹਰਿਆਣੇ ਦੀ ਹੱਦ ਵੀ ਕਹਿੰਦੇ ਨੇ ਇਹਨੂੰ, ਕਿਉਂਕਿ ਹੱਦ ਹੱਦ ਤੇ ਇਹ ਸਾਰਾ ਕੁਝ ਬਣਿਆ ਹੋਇਆ ਹੈਗਾ। ਕਿਸੇ ਟਾਈਮ ਇਹ ਸਤਲੁਜ, ਬਿਆਸ, ਰਾਵੀ ਵਾਂਗੂ ਲਗਾਤਾਰ ਵਹਿੰਦਾ ਹੁੰਦਾ ਸੀ, ਪਰ ਅੱਜ ਦੇ ਟਾਈਮ ਇਹ ਸਿਰਫ ਮੀਂਹਾਂ ਦੇ ਵੇਲੇ ਹੀ ਵਹਿਣ ਲੱਗ ਗਿਆ। ਕਿਸੇ ਟਾਈਮ ਜਦੋਂ ਇਹ ਹਜ਼ਾਰਾਂ ਸਾਲ ਪਹਿਲਾਂ, ਇਹ ਅੱਜ ਦਾ ਨਾਲੀ ਨਹੀਂ ਹੈਗੀ, ਇਹ ਆਪਾਂ ਨਾਲੀ ਕਹਿੰਦੇ ਇਹਨੂੰ, ਪਰ ਹੈ ਇਹ ਬਹੁਤ ਭਿਆਨਕ ਦਰਿਆ। ਜੇ ਕਿਸੇ ਟਾਈਮ ਇਹ ਹਜ਼ਾਰਾਂ ਸਾਲ ਪਹਿਲਾਂ ਇਹ ਦਰਿਆ ਸਤਲੁਜ ਤੋਂ ਲੈ ਕੇ ਲਿੰਕ ਹੁੰਦਾ ਹੁੰਦਾ, ਜਮੁਨਾ ਨੂੰ ਲਿੰਕ ਕਰਦਾ ਕਰਦਾ ਪਾਕਿਸਤਾਨ, ਰਾਜਸਥਾਨ ਤੇ ਗੁਜਰਾਤ ਦੇ ਵਿੱਚ ਦੀ ਹੋ ਕੇ ਅਰਬ ਸਾਗਰ ਦੇ ਵਿੱਚ ਡਿੱਗਦਾ ਹੁੰਦਾ ਸੀ। ਪਰ ਅੱਜ ਦੇ ਟਾਈਮ ਇਹ ਸਿਰਫ ਰਾਜਸਥਾਨ ਦੇ ਟਿੱਬਿਆਂ 'ਤੇ ਜਾ ਕੇ ਅਲੋਪ ਹੋ ਜਾਂਦਾ ਹੈਗਾ, ਜਿਸ ਤੋਂ ਅੱਗੇ ਇਸ ਦਾ ਕੁਝ ਵੀ ਨਹੀਂ ਹੈਗਾ। ਇਸੇ ਦਰਿਆ ਦੀ ਗੱਲ ਕਰਦੇ, ਕਿਵੇਂ ਕੁਛ ਇਹ ਬਣਿਆ, ਕਿਹੜੇ ਸਮਿਆਂ ਦੇ ਵਿੱਚ ਵੀ ਇਹ ਹੁੰਦਾ ਸੀਗਾ। ਪੁਰਾਤਨ ਇਤਿਹਾਸ ਦੀ ਗੱਲ ਕਰਦੇ ਹਾਂ, ਇਹਦੇ ਰਿਗਵੇਦਾ ਤੇ ਸਰੁਸਤੀ ਨਾਲ ਕੀ ਸੰਬੰਧ ਹੈ ਇਹਦਾ? ਰਿਗਵੇਦਾ 1500 ਤੋਂ 2000 BC ਦੇ ਵਿੱਚ ਇੱਕ ਵੱਡੇ ਦਰਿਆ ਸਰੁਸਤੀ ਦਾ ਜ਼ਿਕਰ ਹੈ। ਇਹ ਉਦੋਂ ਦੇ ਗ੍ਰੰਥਾਂ ਦੇ ਵਿੱਚ ਜਦੋਂ ਕਿ ਆਪਣੇ ਖੋਜਾਂ ਕਰਦੇ ਨੇ, ਇੰਡੀਆ ਦੇ ਰਿਸਰਚਰ ਖੋਜਾਂ ਕਰਦੇ ਨੇ, ਹੈ ਨਾ, ਕੋਈ ਹੜੱਪਾ ਸਿਵਲਾਈਜੇਸ਼ਨ ਲੱਭਦੀ ਹੈ, ਕੋਈ ਮੋਹਿੰਜੋਦਾਰੋ, ਇੱਦਾਂ ਇੱਦਾਂ, ਮਤਲਬ ਇਹ ਚੀਜ਼ਾਂ ਉਹ ਹੁੰਦੀਆਂ, ਹਜ਼ਾਰਾਂ ਸਾਲ ਪਹਿਲਾਂ ਇੱਕ ਹੋਰ ਦੇਸ਼ ਦੁਨੀਆ ਬਣੀਆਂ ਹੁੰਦੀਆਂ ਸੀ। ਕੁਦਰਤ ਦੇ ਕਹਿਰ ਨਾਲ ਉਹ ਧਰਤੀ ਹੇਠਾਂ ਨੱਪੇ ਹੋਣ ਕਰਕੇ ਉਹਨਾਂ ਦਾ ਅੱਜ ਕੋਈ ਵਜੂਦ ਨਹੀਂ ਰਿਹਾ। ਉਹਨਾਂ ਦੀ ਗੱਲ ਕਰਦੇ ਹਾਂ ਇਹ। ਪਰ ਇਹ ਜਿਹੜਾ ਘੱਗਰ ਦਰਿਆ ਉਸ ਵੇਲੇ ਦਾ ਇੱਕ ਆਪਣੇ ਆਪ 'ਚ ਇੱਕ ਬਹੁਤ ਵੱਡੀ ਖੋਜ ਵਾਲੀ ਚੀਜ਼ ਹੈਗੀ। ਉਸ ਵੇਲੇ ਲਿਖਿਆ ਮਿਲਦਾ ਹੈ ਕਿ ਸਰੁਸਤੀ ਹਿਮਾਲਿਆ ਤੋਂ ਨਿਕਲ ਕੇ ਸਮੁੰਦਰ ਵਿੱਚ ਮਿਲਦੀ ਸੀ, ਉਹਦੇ ਨਾਲ ਹੀ ਘੱਗਰ ਨੂੰ ਲਿੰਕ ਕੀਤਾ ਗਿਆ ਹੈਗਾ। ਬਹੁਤ ਸਾਰੇ ਇਤਿਹਾਸਕਾਰ ਮੰਨਦੇ ਨੇ ਕਿ ਜਿਹੜੀ ਉਦੋਂ ਦੀ ਘੱਗਰ ਸੀਗੀ, ਮਤਲਬ ਅੱਜ ਦੀ ਘੱਗਰ ਤੇ ਹਾਕਰਾ ਉਹੀ ਸਰੁਸਤੀ ਰਿਵਰ ਹੀ ਨੇ। ਸਰੁਸਤੀ ਉਸ ਟਾਈਮ ਦੇ ਵਿੱਚ ਬਹੁਤ ਵੱਡੀ ਰਿਵਰ ਹੁੰਦੀ ਸੀਗੀ ਤੇ ਉਹਦੇ ਅੰਸ਼ ਵੰਸ਼ 'ਚ ਹੀ ਲਾ ਲਓ ਤੁਸੀਂ ਘੱਗਰ ਆ ਗਈ। ਹਾਕਰਾ ਕਿਹਨੂੰ ਕਹਿੰਦੇ ਨੇ, ਉਹਦੀ ਗੱਲ ਕਰਦੇ ਆ। ਰਾਜਸਥਾਨ ਦੇ ਵਿੱਚ ਜਦੋਂ ਨਾਲੀ ਖਤਮ ਹੋ ਜਾਂਦੀ ਹੈ, ਓਟੂ ਹੈ ਜਿਹੜੇ ਸਰਸੇ ਦੇ ਕੋਲ ਨੇ, ਉਹ ਤੋਂ ਬਾਅਦ ਇਹਨੂੰ ਹਾਕਰਾ ਕਹਿੰਦੇ ਨੇ, ਕਿਉਂਕਿ ਦੋ ਨਦੀਆਂ ਦੇ ਵਿੱਚ, ਦੋ ਨਹਿਰਾਂ ਦੇ ਵਿੱਚ ਇਹਨੂੰ ਪਾੜ ਪਾ ਕੇ ਮੰਨਿਆ ਜਾਂਦਾ। ਜਦੋਂ ਇਹ ਐਂਡ ਤੇ ਖਤਮ ਹੁੰਦੀ, ਇਹਨੂੰ ਹਾਕਰਾ ਕਹਿ ਦਿੰਦੇ ਨੇ ਰਾਜਸਥਾਨ ਦੇ ਵਿੱਚ। ਸਿੰਧੂ ਤੇ ਸਰਸਵਤੀ ਜਿਹੜੀ ਸਿਵਲਾਈਜੇਸ਼ਨ ਸੀ, ਹੜੱਪਾ ਨਾਲ ਕਨੈਕਸ਼ਨ ਕਿਵੇਂ ਰੱਖਦੀ ਹੈਗੀ? 4000 ਤੋਂ 2000 BC ਦੇ ਵਿੱਚ, BC ਤੇ ਇੱਕ DC ਹੁੰਦਾ ਮੇਰੇ ਹਿਸਾਬ ਨਾਲ ਯਾਰ, BC DC ਪਤਾ ਨਹੀਂ ਕਿਹੜਾ ਹੁੰਦਾ, ਇਹਨਾਂ ਦੇ ਵਿੱਚ ਬਹੁਤ ਅੰਤਰ ਹੁੰਦੇ ਨੇ। ਤੁਸੀਂ ਗੂਗਲ ਕਰ ਲਿਓ BC ਕਦੋਂ ਹੁੰਦਾ। ਇਹ ਅੱਜ ਦਾ ਟਾਈਮ ਨਹੀਂ ਕਿ 1500 BC ਮੰਨ ਕੇ ਚੱਲੋ, ਆਹ 1500 ਹੋ ਗਿਆ, ਬਹੁਤ ਸਾਲ ਪਹਿਲਾਂ ਦੀ ਗੱਲ ਹੁੰਦੀ ਹੈ ਇਹ। ਆਪਣੇ ਮੰਨ ਕੇ ਚੱਲੋ ਆਪਣੇ ਗੁਰੂਆਂ ਪੀਰਾਂ ਦੇ ਜਨਮ ਤੋਂ ਵੀ ਪਹਿਲਾਂ ਦੀਆਂ ਗੱਲਾਂ ਨੇ ਇਹ। ਉਦੋਂ ਦੇ ਸਮੇਂ ਵਿੱਚ ਜਿਹੜਾ ਹੜੱਪਾ ਸੱਭਿਆਚਾਰ ਚਮਕਦਾ ਸੀ, ਉਸ ਦੀਆਂ ਜ਼ਿਆਦਾਤਰ ਵਸਣ ਵਾਲੀਆਂ ਥਾਵਾਂ ਹੜੱਪਾ, ਮੋਹਿੰਜੋਦਾਰੋ, ਕਾਲੀਬੰਗਨ, ਬਣਾਵਾਲੀ, ਰਾਖੀਗੜ੍ਹੀ ਘੱਗਰ ਹਾਕਰਾ ਦਰਿਆ ਦੇ ਕੰਢੇ ਸੀ। ਜਿਹੜਾ ਇਹਦਾ ਜਿਵੇਂ ਆਪਾਂ ਹੁਣ ਆਪਣੇ ਪਿੰਡ ਜਿਹੜੇ ਵਸੇ ਨੇ ਘੱਗਰ ਦਰਿਆ ਦੇ ਆਸੇ ਪਾਸੇ, ਉਦੋਂ ਇਹ ਵਸਦੇ ਹੁੰਦੇ ਸੀਗੇ। ਮੰਨਿਆ ਗਿਆ ਹੈਗਾ ਕਿ ਇਹਨਾਂ ਦੀਆਂ ਨਿਸ਼ਾਨੀਆਂ ਵੀ ਪਾਈਆਂ ਗਈਆਂ। ਜੇ ਤੁਸੀਂ ਡੂੰਘਾਈ ਦੇ ਵਿੱਚ ਖੋਜ ਕਰੋ, ਹੋ ਸਕਦਾ ਤੁਹਾਨੂੰ ਵੀ ਕੁਛ ਨਾ ਕੁਛ ਨਿਸ਼ਾਨੀਆਂ ਇਹਦੇ ਵਿੱਚ ਮਿਲਣ।
ਆਰਕੀਓਲੋਜਿਸਟ ਕਹਿੰਦੇ ਨੇ ਕਿ ਘੱਗਰ ਦੇ ਕੰਢੇ ਸਭ ਤੋਂ ਵੱਧ ਹੜੱਪਾ ਦੀਆਂ ਸਾਈਟਾਂ ਮਿਲਦੀਆਂ ਨੇ। ਹੁਣ ਤੁਸੀਂ ਦੇਖੋ, ਜਦੋਂ ਵੀ ਹੜੱਪਾ ਦੀਆਂ ਸਾਈਟਾਂ ਮਿਲਦੀਆਂ ਨੇ, ਘੱਗਰ ਦੇ ਆਸੇ-ਪਾਸੇ ਮਿਲਦੀਆਂ। ਹੋ ਸਕਦਾ ਜਿੱਥੇ ਮੈਂ ਬੈਠਾ ਇੱਥੇ ਖੋਜ ਕਰਨ 'ਤੇ ਵੀ ਕੁਛ ਨਾ ਕੁਛ ਮਿਲੇ। ਪੁਰਾਣੇ ਸਮੇਂ ਦਾ ਕੀ ਰੂਟ ਸੀਗਾ, ਰੂਟ ਦੀ ਗੱਲ ਕਰਦੇ ਆ। ਪੁਰਾਣੇ ਸਮੇਂ ਵਿੱਚ ਸਤਲੁਜ ਦਰਿਆ ਦਾ ਪਾਣੀ ਵੀ ਘੱਗਰ ਵਿੱਚ ਆਉਂਦਾ ਸੀ। ਹੁਣ ਤੁਸੀਂ ਸਤਲੁਜ ਦੇਖ ਲਓ, ਰੋਪੜ ਦੇ ਉੱਤੋਂ ਦੀ ਟੱਪਦੀ ਹੈਗੀ ਤੇ ਇੱਧਰ ਦੀ ਗੇੜਾ ਖਾ ਕੇ ਮਾਝੇ, ਦੁਆਬੇ ਤੇ ਮਾਲਵੇ ਨੂੰ ਡਿਵਾਈਡ ਕਰਦੀ ਜਾਂਦੀ ਹੈ ਸਤਲੁਜ। ਪੁਰਾਣੇ ਸਮੇਂ ਦੇ ਵਿੱਚ ਇਹੀ ਰੂਟ ਹੁੰਦਾ ਸੀ। ਜਮਨਾ ਵੀ ਇੱਕ ਸਮੇਂ ਘੱਗਰ ਹਾਕਰਾ ਨਾਲ ਜੁੜੀ ਹੁੰਦੀ ਸੀ, ਜਿਹੜੀ ਜਮਨਾ ਆਪਾਂ ਰਿਵਰ ਹੈਗੀ। ਤੁਸੀਂ ਯਕੀਨ ਨਹੀਂ ਮੰਨਣਾ ਘੱਗਰ ਨਾਲ ਕੀ ਕੁਛ ਲਿੰਕ ਕੀਤਾ ਗਿਆ ਹੈਗਾ ਤੇ ਆਪਾਂ ਨੂੰ ਇਹ ਚੀਜ਼ਾਂ ਦਾ ਪਤਾ ਵੀ ਨਹੀਂ ਗਾ। ਜਮਨਾ ਜਦੋਂ ਘੱਗਰ ਨਾਲ ਜੁੜੀ ਸੀ, ਪਰ ਬਾਅਦ ਵਿੱਚ ਕੋਰਸ ਬਦਲ ਕੇ ਗੰਗਾ ਜਮਨਾ ਪ੍ਰਣਾਲੀ ਵਿੱਚ ਸ਼ਾਮਲ ਹੋ ਗਈ ਸੀ ਤੇ ਸਤਲੁਜ ਅਤੇ ਜਮਨਾ ਦੋਵੇਂ ਕੋਰਸ ਬਦਲ ਗਏ ਤੇ ਘੱਗਰ ਸੁੱਕਣ ਲੱਗ ਪਈ। ਜਦੋਂ ਇਹਨਾਂ ਦਾ ਸਾਰਾ ਲਿੰਕ ਖਤਮ ਕੀਤਾ ਸੀ ਉਦੋਂ, ਉਹ ਟਾਈਮਾਂ ਦੇ ਵਿੱਚ ਤਾਂ ਘੱਗਰ ਸੁੱਕਣ ਲੱਗ ਗਈ। ਇਹ ਲਗਾਤਾਰ ਵਗਣ ਵਾਲੀ ਨਦੀ ਸੀ ਤੇ ਉਸ ਤੋਂ ਬਾਅਦ ਇਹ ਇਕੱਲੀ ਰਹਿ ਗਈ, ਮੀਂਹਾਂ ਦੇ ਵਿੱਚ ਹੀ ਚੱਲਣ ਲੱਗ ਗਈ। ਪਰ ਅੱਜ ਵੀ ਬਹੁਤ ਸਾਰੀਆਂ ਨਦੀਆਂ ਘੱਗਰ ਦੇ ਵਿੱਚ ਡਿੱਗਦੀਆਂ। ਆਪਾਂ ਚੋਇਆਂ ਦੀ ਗੱਲ ਨਹੀਂ ਕਰਦੇ ਜਾਂ ਸੂਇਆਂ ਕਸਬਿਆਂ ਦੀ ਨਹੀਂ ਕਿ ਆਪਾਂ ਨਦੀਆਂ ਦੀ ਗੱਲ ਹੀ ਕਰਾਂਗੇ। ਰਾਜਸਥਾਨ ਚੋਲਿਸਤਾਨ ਨਾਲ ਸੰਬੰਧ। ਘੱਗਰ ਹਿਮਾਚਲ ਤੇ ਪੰਜਾਬ, ਹਰਿਆਣਾ ਰਾਹੀਂ ਰਾਜਸਥਾਨ ਵਿੱਚ ਦਾਖਲ ਹੁੰਦੀ ਹੈ, ਤਾਂ ਆਪਾਂ ਨੂੰ ਪਤਾ ਹੀ ਹੈ ਕਿ ਰਾਜਸਥਾਨ ਦੇ ਵਿੱਚ ਆ ਕੇ ਐਂਡ ਹੋ ਜਾਂਦੀ ਆ। ਦਾਖਲ ਹੋ ਕੇ ਪਹਿਲਾਂ ਕੀ ਸੀ, ਪਾਕਿਸਤਾਨ ਦੇ ਚੋਲਿਸਤਾਨ ਰੇਗਿਸਤਾਨ ਤੱਕ ਜਾਂਦੀ ਸੀ, ਕਿਉਂਕਿ ਰਾਜਸਥਾਨ ਦੇ ਨਾਲ ਜਿਹੜਾ ਪਾਕਿਸਤਾਨ ਦਾ ਏਰੀਆ ਉਹ ਚੋਲਿਸਤਾਨ ਹੈਗਾ, ਉੱਥੋਂ ਤੱਕ ਜਾ ਕੇ ਉੱਥੇ ਖਤਮ ਹੁੰਦੀ ਸੀਗੀ। ਤੇ ਉਸ ਤੋਂ ਪਹਿਲਾਂ ਦੀ ਵੀ ਆਪਾਂ ਗੱਲ ਕਰਾਂਗੇ, ਉਸ ਤੋਂ ਪਹਿਲਾਂ ਕਿੱਥੇ ਹੁੰਦੀ ਸੀਗੀ? ਪਾਕਿਸਤਾਨ ਦੇ ਹਿੱਸੇ ਵਿੱਚ ਵੀ ਇਹਨੂੰ ਹਾਕਰਾ ਕਹਿੰਦੇ ਸੀਗੇ। ਰਾਜਸਥਾਨ ਦੇ ਅਤੇ ਚੋਲਿਸਤਾਨ ਵਿੱਚ ਅੱਜ ਵੀ ਸੁੱਕੇ ਦਰਿਆ ਦੇ ਪੁਰਾਣੇ ਪੱਟ, ਡਰਾਈ ਰਿਵਰ ਬੈਡਸ ਵੇਖਣ ਨੂੰ ਮਿਲਦੇ ਨੇ। ਇਹਦੀਆਂ ਨਿਸ਼ਾਨੀਆਂ ਅੱਜ ਵੀ ਮਿਲਦੀਆਂ ਨੇ ਜਿੱਥੇ ਇਹ ਖਤਮ ਹੁੰਦੀ ਸੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਫਲੱਡਸ ਅਤੇ ਡਰਾਈਂਗ। ਪੁਰਾਣੇ ਰਿਕਾਰਡ ਦੱਸਦੇ ਹਨ ਕਿ ਘੱਗਰ ਬਹੁਤ ਵਾਰ ਫਲੱਡ ਕਰਦੀ ਸੀ, ਕਿਉਂਕਿ ਇਸ ਦਾ ਪਾਣੀ ਹਿਮਾਲਿਆ ਦੀ ਬਰਫੀਲੇ ਗਲੇਸ਼ੀਅਰ ਤੋਂ ਆਉਂਦਾ ਸੀ। ਪਰ ਜਦੋਂ ਸਤਲੁਜ ਨੇ ਆਪਣਾ ਰੁੱਖ ਸਿੰਧੂ ਦਰਿਆ ਵੱਲ ਮੋੜ ਲਿਆ ਤਾਂ ਘੱਗਰ ਨੂੰ ਵੀ ਵੱਡਾ ਵੱਡਾ ਪਾਣੀ, ਮਤਲਬ ਜ਼ਿਆਦਾ ਪਾਣੀ ਮਿਲਣੋਂ ਬੰਦ ਹੋ ਗਿਆ। ਇਹਦਾ ਕੀ ਮਤਲਬ ਸੀ? ਜਦੋਂ ਸਤਲੁਜ ਪਹਿਲਾਂ ਘੱਗਰ ਨਾਲ ਲਿੰਕ ਹੋ ਕੇ ਚੱਲਦੀ ਸੀ ਤਾਂ ਘੱਗਰ 'ਚ ਵੀ ਫਲੱਡ ਆਉਂਦੇ ਸੀਗੇ ਨਾ, ਫਿਰ ਉਹਨੇ ਮਤਲਬ ਤੁਹਾਨੂੰ ਪਤਾ ਦਰਿਆ ਦਾ ਰੁੱਖ ਬਦਲਦੇ ਰਹਿੰਦੇ ਆ, ਅੱਜ ਇੱਥੇ ਆ, ਹਜ਼ਾਰਾਂ ਸਾਲ ਬਾਅਦ ਉਹਨੇ ਹੋਰ ਪਾਸੇ ਨੂੰ ਤੁਰ ਪੈਣਾ ਗਾ। ਇੱਦਾਂ ਹੀ ਜਦੋਂ ਨਾਲੀ ਆਪਣੀ ਘੱਗਰ ਤੋਂ ਅੱਡ ਹੋ ਗਏ ਤਾਂ ਆਪਣੀ ਘੱਗਰ ਸੁੱਕਣ ਲੱਗ ਗਈ। ਹੁਣ ਆਪਾਂ ਜਿਹੜੀ 19ਵੀਂ ਸਦੀ ਦੇ ਵਿੱਚ ਨਾ, 1900 ਦੇ ਵਿੱਚ ਜਿਹੜੇ ਬ੍ਰਿਟਿਸ਼ ਰਿਕਾਰਡ ਨੇ, ਅੰਗਰੇਜ਼ਾਂ ਨੇ ਜਿਹੜੀ ਇੱਕ ਰਿਸਰਚ ਕੀਤੀ ਸੀ, ਉਹਦੇ ਵਿੱਚ ਕੀ ਦੱਸਿਆ ਗਿਆ ਸੀਗਾ? ਉਹਨਾਂ ਨੇ ਸਰਵੇ ਨੋਟ ਕੀਤਾ ਸੀ ਕਿ ਘੱਗਰ ਦਾ ਡਰਾਈਡ ਚੈਨਲ ਪਾਕਿਸਤਾਨ ਦੇ ਬਹਾਵਲਪੁਰ ਤੱਕ ਜਾਂਦਾ। ਇਹ ਕੀ ਬਹਾਵਲਪੁਰ ਪਾਕਿਸਤਾਨ ਦੇ ਵਿੱਚ ਏਰੀਆ, ਉੱਥੋਂ ਤੱਕ ਇਹ ਘੱਗਰ ਦੀ ਮਾਰ ਹੁੰਦੀ ਸੀ, ਉੱਥੇ ਵੀ ਜਾਂਦੀ ਸੀ। ਉਹ ਕਹਿੰਦੇ ਸਨ ਕਿ ਇੱਕ ਸਮੇਂ ਵਿੱਚ ਗ੍ਰੇਟ ਸਰਸਵਤੀ ਵੀ ਅਰੇਬੀਅਨ ਸੀ ਤੱਕ ਜਾਂਦੀ ਸੀ। ਅਰਬ ਸਾਗਰ ਤੁਸੀਂ ਦੇਖਿਆ ਹੋਊਗਾ, ਜਿਹੜਾ ਗੁਜਰਾਤ ਤੋਂ ਪਰਲੀ ਸਾਈਡ ਹੈਗਾ, ਦੁਬਈ ਵਾਲੀ ਸਾਈਡ, ਉਹਨੂੰ ਸਾਰਾ ਅਰਬ ਸਾਗਰ ਵਿੱਚ ਮੰਨਿਆ ਜਾਂਦਾ। ਤੁਸੀਂ ਐਂ ਲਾ ਲਓ ਆਪਣੇ ਹਿਮਾਚਲ ਤੋਂ ਲੈ ਕੇ ਪੰਜਾਬ, ਹਰਿਆਣਾ, ਰਾਜਸਥਾਨ, ਪਾਕਿਸਤਾਨ ਵਿੱਚ ਅਰਬ ਸਾਗਰ ਵਿੱਚ ਡਿੱਗਣ ਵਾਲੀ ਇਹ ਘੱਗਰ ਇੱਕ ਸ਼ਾਖਾ ਹੈਗੀ।
ਐਂਡ ਮਤਲਬ ਇਹ ਸਾਰਾ ਉਹਨਾਂ ਨੇ ਖੋਜਾਂ ਕੀਤੀਆਂ ਗਈਆਂ ਨੇ, ਪਰ ਇਹ ਦੇਖਿਆ ਕਿਸੇ ਨੇ ਨਹੀਂ ਗਿਆ। ਮੰਨਿਆ ਵੀ ਗਿਆ ਕਿ ਇਹ ਇੱਥੋਂ ਇੱਥੋਂ ਦੇ ਇਹਦੇ ਰੂਟ ਹੁੰਦੇ ਸੀਗੇ ਅਤੇ ਐਂਡ ਪੁਆਇੰਟ ਕਿੱਥੇ ਇਹਦਾ। ਹੁਣ ਆਪਾਂ ਉਹ ਗੱਲ ਕਰਦੇ ਹਾਂ ਕਿ ਜਿਹੜੇ ਮਤਲਬ ਖੋਜਕਾਰ ਹੁੰਦੇ ਨੇ, ਉਹਨਾਂ ਨੇ ਦੱਸਦੇ ਆ ਕਿ ਇੱਕ ਘੱਗਰ ਦਾ ਪਹਿਲਾਂ ਇੱਕ ਰਨ ਆਫ ਕੱਛ ਅਰੇਬੀਅਨ ਸੀ। ਰਨ ਆਫ ਕੱਛ ਜਿਹੜੀ ਹੈਗੀ ਗੁਜਰਾਤ ਦੇ ਵਿੱਚ ਪਾਈ ਜਾਂਦੀ ਹੈਗੀ, ਮਤਲਬ ਬਹੁਤ ਵੱਡਾ ਏਰੀਆ ਉੱਥੇ, ਸੁਨਸਾਨ ਏਰੀਆ ਖੁੱਲ੍ਹਾ, ਜਿੱਥੇ ਨੂਣ ਜਿਹਾ ਪਿਆ ਹੁੰਦਾ ਦੇਖਿਆ ਹੋਊਗਾ, ਤੱਕ ਜਾਂਦੀ ਸੀ। ਪਰ ਕੋਰਸ ਬਦਲਣ ਕਰਕੇ, ਮਤਲਬ ਰੂਟ ਬਦਲਣ ਕਰਕੇ ਹੁਣ ਇਹ ਰਾਜਸਥਾਨ ਦੇ ਰੇਗਿਸਤਾਨ ਵਿੱਚ ਹੀ ਖਤਮ ਹੋ ਗਈ, ਕਿਉਂਕਿ ਜਿਹੜੇ ਇਹਨਾਂ ਦੇ ਰੂਟ ਹੁੰਦੇ ਨੇ, ਜਿਵੇਂ ਰਾਜਸਥਾਨ 'ਚੋਂ ਪਾਕਿਸਤਾਨ, ਗੁਜਰਾਤ ਐਂ ਖਾ ਖਾ ਕੇ, ਜਿਵੇਂ ਆਪਣੀ ਰਾਵੀ ਆ, ਰਾਵੀ ਕਦੇ ਪਾਕਿਸਤਾਨ ਵੜ ਜਾਂਦੀ, ਕਦੇ ਹਿੰਦੁਸਤਾਨ, ਐਂ ਕਰ ਕਰਕੇ ਜਿਵੇਂ ਸਤਲੁਜ ਵੀ ਇੱਦਾਂ ਹੀ ਕਰਦੀ ਆ, ਉਵੇਂ ਰੂਟ ਇਹਨਾਂ ਦੇ ਬਦਲ ਜਾਂਦੇ ਨੇ। ਕਲਾਈਮੇਟ ਚੇਂਜ ਕਰਕੇ ਹੁਣ ਇਹ ਸੁੱਕਣ ਲੱਗ ਗਈਆਂ ਨੇ। ਅਤੇ ਪਹਿਲਾਂ ਲਗਾਤਾਰ ਇਹਦੇ ਵਿੱਚ ਪਾਣੀ ਮਤਲਬ ਭਰੀ ਰਹਿੰਦਾ ਸੀਗਾ ਲੋਕ, ਕਿਉਂਕਿ ਜਿਹੜੇ ਪਹਿਲਾਂ ਵਾਲੇ ਲੋਕ ਹੁੰਦੇ ਸੀ ਉਹ ਨਦੀਆਂ ਕਿਨਾਰੇ ਜ਼ਿਆਦਾ ਵੱਸਦੇ ਸੀ, ਕਿਉਂਕਿ ਖੇਤੀ ਕਰਨ ਵਾਸਤੇ ਸਭ ਕੁਛ। ਹੁਣ ਆਪਾਂ ਇਹ ਗੱਲ ਕਰਦੇ ਹਾਂ ਕਿ ਘੱਗਰ ਦੇ ਵਿੱਚ ਕਿਹੜੀਆਂ ਕਿਹੜੀਆਂ ਨਦੀਆਂ ਆ ਕੇ ਮਿਲਦੀਆਂ ਨੇ, ਕਿਹੜੀ ਕਿਹੜੀ ਨਦੀ ਘੱਗਰ ਨਾਲ ਮਿਲ ਕੇ ਮਤਲਬ ਮਾਰ ਕਰਦੀ ਹੈ ਆਪਣੇ 'ਤੇ। ਪਹਿਲਾਂ ਤਾਂ ਆਪਾਂ ਗੱਲ ਕਰਦੇ ਹਾਂ ਕੌਸ਼ਲਿਆ ਨਦੀ। ਕੌਸ਼ਲਿਆ ਨਦੀ ਜਿਹੜੀ ਜਨਮ ਹੋਇਆ ਮੋਰਨੀ ਹਿਲਜ ਪੰਚਕੂਲਾ ਦੇ ਵਿੱਚੋਂ ਹੋਇਆ ਹੈਗਾ। ਮੀਂਹ ਦੇ ਸਮੇਂ ਘੱਗਰ ਨਾਲ ਮਿਲ ਜਾਂਦੀ ਹੈਗੀ। ਉਹ ਤੋਂ ਬਾਅਦ ਮਾਰਕੰਡਾ ਨਦੀ ਜਿਹਦਾ ਇਹ ਸ਼ੁਰੂ ਹੁੰਦੀ ਹੈ, ਉਹ ਅੰਬਾਲਾ ਦੇ ਨੇੜੇ ਕੈਥਲ ਖੇਤਰ ਨੇੜੇ ਘੱਗਰ ਵਿੱਚ ਆ ਕੇ ਮਿਲ ਜਾਂਦੀ ਹੈ ਮਾਰਕੰਡਾ, ਜਿਹੜੀ ਕਿ ਆਪਾਂ ਮੰਨਦੇ ਹਾਂ ਕਿ ਘੱਗਰ ਨੂੰ ਫਲੱਡ ਲਿਆਉਣ ਦੇ ਵਿੱਚ ਮਾਹਿਰ ਹੈਗੀ। ਅਤੇ ਸਰਸਵਤੀ ਨਦੀ ਅੰਬਾਲਾ ਹਿਲਜ ਤੋਂ ਵਿੱਚ ਸ਼ੁਰੂ ਹੁੰਦੀ ਹੈ, ਸ਼ਤਰਾਣਾ ਪਿਹੋਵਾ ਨੇੜੇ ਘੱਗਰ ਨਾਲ ਮਿਲ ਜਾਂਦੀ ਹੈ। ਇਹ ਵੀ ਅੱਜ ਸੁੱਕੀ ਪਈ, ਅੱਜ ਦੇ ਟਾਈਮ ਇਹ ਤਾਂ ਸੁੱਕੀ ਪਈ ਹੈ ਕਹਿਣ ਦਾ ਮਤਲਬ। ਤਾਂਗਰੀ ਨਦੀ ਜਮੁਨਾ ਨਗਰ ਫੁੱਟ ਹਿਲਸ ਦੇ ਵਿੱਚੋਂ ਇਹ ਪੈਦਾ ਹੁੰਦੀ ਹੈਗੀ, ਜਮੁਨਾ ਨਗਰ ਦੇ ਪੈਰਾਂ ਦੇ ਵਿੱਚੋਂ। ਕੁਰਕਸ਼ੇਤਰਾ ਕੈਥਲ ਖੇਤਰ ਨੇੜੇ ਘੱਗਰ ਵਿੱਚ ਮਿਲਦੀ ਹੈ। ਇਸ ਵਿੱਚ ਅਮਰੀ ਅਤੇ ਬਲਿਆਲੀ ਨਾਲੇ ਵੀ ਮਿਲਦੇ ਹਨ, ਜਿਹੜੇ ਇਹ ਮਤਲਬ ਜਮੁਨਾ ਨਗਰ ਵਾਲੀ ਨਾਲੀ ਹੈ ਨਾ ਤਾਂਗਰੀ, ਇਹਦੇ ਵਿੱਚ ਪਹਿਲਾਂ ਮਿਲ ਜਾਂਦੇ ਨੇ, ਫਿਰ ਇਹ ਘੱਗਰ ਨਾਲ ਜਾ ਕੇ ਮਿਲਦੀ ਹੈਗੀ। ਸ਼ਟਾਂਗ ਹੈਗੀ ਜਿਹੜੀ ਪਹਿਲਾ ਵੱਡਾ ਟ੍ਰਿਬਿਊਟਰੀ ਸੀ, ਅੱਜ ਕੋਰਸ ਮਤਲਬ ਪਹਿਲਾਂ ਇਹ ਜਿਹੜੀ ਸ਼ਟਾਂਗ ਨਦੀ ਸੀ, ਇਹਦਾ ਵੀ ਬਹੁਤ ਵੱਡਾ ਅਹਿਮ ਹੁੰਦਾ ਸੀਗਾ ਘੱਗਰ ਨਾਲ ਜੋੜਨ ਦਾ, ਪਰ ਅੱਜ ਇਹ ਨਹੀਂ ਰਹੀ, ਇਹ ਮਤਲਬ ਇਹਦਾ ਰੂਟ ਬਦਲ ਗਿਆ। ਹੁਣ ਜਿਵੇਂ ਚੋਏ ਹੈਗੇ, ਇੱਕ ਸਰਹਿੰਦ ਚੋਆ ਇਹ ਵੀ ਹੈ, ਮਤਲਬ ਆਪਣੇ ਸਰਹਿੰਦ ਸ਼ੁਰੂ ਹੋ ਕੇ ਅੱਗੇ ਦੀ ਅੱਗੇ, ਇਹ ਤਾਂ ਆਰਟੀਫਿਸ਼ੀਅਲ ਚੋਏ ਨੇ ਨਾ, ਕਿ ਸੀਵਰੇਜ ਕਹਿ ਲਓ ਤੁਸੀਂ, ਉਹ ਚੀਜ਼ਾਂ ਨੇ, ਪਰ ਇਹ ਨਦੀਆਂ ਨਹੀਂ ਕਹਿ ਸਕਦੇ ਕਿ ਆਪਾਂ। ਇਹ ਸਿਰਫ ਮੌਨਸੂਨ ਦੇ ਸਮੇਂ ਹੀ ਚੱਲਦੇ ਨੇ ਸਭ ਕੁਛ, ਬਾਕੀ ਟਾਈਮ ਸੁੱਕੇ ਰਹਿੰਦੇ ਨੇ। ਸਿਰਫ ਪਾਕਿਸਤਾਨ ਵਿੱਚ ਜਾ ਕੇ ਚੋਲਿਸਤਾਨ ਡਿਜ਼ਰਟ ਵਿੱਚ ਸੁੱਕ ਜਾਂਦੀ ਹੈ ਇਹ, ਪਰ ਹੁਣ ਉਦੋਂ ਵੀ ਪਹਿਲਾਂ ਸੁੱਕਣ ਲੱਗੀ। ਪਰ ਲੋਕਾਂ ਦੀ ਧਾਰਮਿਕ ਭਾਵਨਾਵਾਂ, ਪੁਰਾਤਨ ਮਹੱਤਵਾਂ ਅਤੇ ਪੰਜਾਬ ਹਰਿਆਣਾ ਦੇ ਸੱਭਿਆਚਾਰਕ ਪਹਿਚਾਣ ਅੱਜ ਵੀ ਇਸ ਨਾਲ ਜੁੜੀ ਹੋਈ ਹੈ, ਕਿਉਂਕਿ ਇਹ ਬਹੁਤ ਲੋਕਾਂ ਨੂੰ ਜੀਵਨ ਦਿੱਤਾ ਸੀ ਘੱਗਰ ਨਦੀ ਨੇ ਜਦੋਂ ਇਹ ਲਗਾਤਾਰ ਚੱਲਦੀ ਹੁੰਦੀ ਸੀ। ਜੇ ਅੱਜ ਵੀ ਇਹ ਲਗਾਤਾਰ ਚੱਲਦੀ ਹੁੰਦੀ, ਮੈਨੂੰ ਲੱਗਦਾ ਸਤਲੁਜ ਤੋਂ ਵੱਡੀ ਨਦੀ ਘੱਗਰ ਹੋਣੀ ਸੀ। ਅਤੇ ਲਗਾਤਾਰ ਨਾ ਚੱਲਣ ਕਰਕੇ, ਸੁੱਕਣ ਰਹਿਣ ਕਰਕੇ ਹੈ ਨਾ, ਇਹਦੇ ਵਿੱਚ ਪਾਣੀ ਆਉਂਦਾ ਨਹੀਂ, ਇਹ ਖੁਰਨੋਂ ਹਟ ਗਈ। ਅਤੇ ਜਦੋਂ ਮਾਰ ਕਰਦੀ ਹੈ, ਤੁਹਾਨੂੰ ਪਤਾ ਹੈ ਡੂੰਘਾਈ 'ਚ ਜਿਹੜੀ ਘੱਗਰ ਨਦੀ ਆ ਸਤਲੁਜ ਤੋਂ ਵੀ ਵੱਡੀ ਆ, ਬਿਆਸ ਤੋਂ ਵੀ, ਰਾਵੀ ਤੋਂ ਡੂੰਘਾਈ ਦੇ ਵਿੱਚ ਸਾਰਿਆਂ ਤੋਂ ਵੱਡੀ ਆ ਘੱਗਰ ਇਹਨਾਂ ਦੇ ਵਿੱਚ, ਪਰ ਚੌੜਾਈ ਦੇ ਵਿੱਚ ਕਿਤੋਂ ਕਿਤੇ ਮਾਰ ਖਾ ਜਾਂਦੀ ਆ।
ਦੋਸਤੋ, ਹੁਣ ਤੁਸੀਂ ਵੀ ਹੈ ਨਾ ਵੇਖ ਲਿਆ, ਆਪਾਂ ਇੰਨੀ ਨੌਲੇਜ ਇਕੱਠੀ ਕੀਤੀ ਸੀਗੀ, ਬਹੁਤ ਮਿਹਨਤ ਕਰਕੇ ਨੌਲੇਜ ਇਕੱਠੀ ਕਰਨੀ ਪੈਂਦੀ ਹੈਗੀ, ਦਿਨ ਦਾ ਦਿਨ ਲੱਗ ਜਾਂਦੇ ਨੇ। ਤੇ ਤੁਸੀਂ ਸਪੋਰਟ ਜ਼ਰੂਰ ਕਰੋ, ਆਪਣੀ ਵੀਡੀਓ ਨੂੰ ਅੱਗੇ ਸ਼ੇਅਰ ਕਰੋ ਜਿਨ੍ਹਾਂ ਨੂੰ ਘੱਗਰ ਨਦੀ ਦੇ ਨਾਲ ਹੀ ਲੱਗਦੀ ਹੈ, ਘੱਗਰ ਦਰਿਆ ਨਹੀਂ ਲੱਗਦਾ। ਇਹਦੇ ਪੁਰਾਤਨ ਸਮਿਆਂ ਦੇ ਵਿੱਚ ਖੋਜਾਂ ਕੀਤੀਆਂ ਗਈਆਂ ਸੀ ਨਾ, ਸਭ ਕੁਝ ਆਪਾਂ ਤੁਹਾਡੇ ਸਾਹਮਣੇ ਰੱਖਿਆ ਤੇ ਤੁਹਾਨੂੰ ਇੱਕ ਸੱਚੋ ਸੱਚ ਵੀਡੀਓ ਜ਼ਾਹਿਰ ਕਰਨ ਦੀ ਕੋਸ਼ਿਸ਼ ਕੀਤੀ। ਧੰਨਵਾਦ ਸਾਰਿਆਂ ਦਾ।